ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਅੱਜ ਪੰਜਾਬੀ ਯੂਨੀਵਰਸਿਟੀ ਪਹੁੰਚੇ ਹੋਏ ਨੇ, ਤਾਂ ਅਜਿਹੇ ਵਿੱਚ ਉਹ ਆਪਣੇ ਪਾ- ਪੁਰਾਣੇ ਡਿਪਾਰਟਮੈਂਟ ਜਿੱਥੇ ਉਹਨਾਂ ਨੇ ਪੜ੍ਹਾਈ ਕੀਤੀ ਆ, ਉੱਥੇ ਉਹ ਮੁਆਇਨਾ ਕਰ ਰਹੇ ਨੇ ਤੇ ਆਪਣੀਆਂ ਯਾਦਾਂ ਜਿਹੜੀਆਂ ਪੁਰਾਣੀਆਂ ਜਿਹੜੀਆਂ ਮੁੜ ਤੋਂ ਤਾਜ਼ਾ ਕਰ ਰਹੇ ਨੇ। ਸਾਹਨੀ ਸਾਹਿਬ, ਜਿਵੇਂ ਤੁਸੀਂ ਇਕਨੋਮਿਕਸ ਡਿਪਾਰਟਮੈਂਟ ਖੜੇ ਹੋ, ਤੁਹਾਡਾ ਡਿਪਾਰਟਮੈਂਟ ਹੈ, ਪਰ ਉਧਰ ਯੂਨੀਵਰਸਿਟੀ ਇਕਨੋਮੀ ਪੱਖੋਂ ਜਿਹੜਾ ਕਾਫੀ ਜੂਝ ਰਹੀ ਹੈ।
ਮੈਂਬਰ ਇਹ ਦੇਖੋ, ਸਾਹਿਬ ਨਾਲ, ਚੀਮਾ ਸਾਹਿਬ ਨਾਲ ਬਕਾਇਦਾ ਇੱਕ ਦੋ ਤਿੰਨ ਕੁ ਮਹੀਨੇ ਪਹਿਲੇ ਇਹਨਾਂ ਨੇ ਜੋ ਤੀਹ ਕਰੋੜ ਦਿੰਦੇ ਆ, ਸ਼ਾਇਦ ਪੰਦਰਾਂ ਕਿ ਵੀਹ ਦਿੱਤਾ। ਮੈਂ ਵੀਸੀ ਸਾਹਿਬ ਨੂੰ ਫੋਨ ਕੀਤੇ ਬਿਨਾਂ ਹੀ ਸਵੇਰੇ ਬੈੱਡ ਟੀ ਪੀਂਦੇ ਹੀ ਚੀਮਾ ਸਾਹਿਬ ਨੂੰ ਕੀਤਾ, ਉਹ ਕਹਿੰਦੇ ਨਹੀਂ, don't worry. ਮੈਂ ਅੱਜ ਵੀ ਵੀਸੀ ਸਾਹਿਬ ਨੂੰ ਕਿਹਾ ਕਿ ਇਹਦੇ ਤੇ ਵਾਈਟ ਪੇਪਰ ਲਿਆਓ। ਉਹ ਕਹਿੰਦੇ ਨਹੀਂ, ਪਤਾ ਨਹੀਂ ਸੀਐਮ ਸਾਹਿਬ ਕਹਿੰਦੇ ਚਲੋ ਆਪਾਂ ਪਿਛਲਾ ਛੱਡੋ। ਮੈਂ ਕਿਹਾ ਬੱਚੇ ਅਸਲੀਅਤ ਪਤਾ ਲੱਗਣੀ ਚਾਹੀਦੀ ਹੈ ਕਿ ਇੱਥੇ ਜੋ ਗਲਤ ਕੰਮ ਹੋਏ, ਭਰਤੀਆਂ ਹੋ ਗਈਆਂ, ਜੋ ਵੀ। ਮੈਂ ਕਿਸੇ ਦੇ ਕੁਝ ਨਹੀਂ ਕਹਿਣਾ ਚਾਹ ਰਿਹਾ, ਪਰ ਦੇਖੋ ਸਾਡੇ ਨੌਜਵਾਨਾਂ ਦਾ ਭਵਿੱਖ ਅੱਜ ਖਤਰੇ 'ਚ ਹੈ।
ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਅੱਜ ਪੰਜਾਬੀ ਯੂਨੀਵਰਸਿਟੀ ਪਹੁੰਚੇ ਹੋਏ ਨੇ, ਤਾਂ ਅਜਿਹੇ ਵਿੱਚ ਉਹ ਆਪਣੇ ਪਾ- ਪੁਰਾਣੇ ਡਿਪਾਰਟਮੈਂਟ ਜਿੱਥੇ ਉਹਨਾਂ ਨੇ ਪੜ੍ਹਾਈ ਕੀਤੀ ਆ, ਉੱਥੇ ਉਹ ਮੁਆਇਨਾ ਕਰ ਰਹੇ ਨੇ ਤੇ ਆਪਣੀਆਂ ਯਾਦਾਂ ਜਿਹੜੀਆਂ ਪੁਰਾਣੀਆਂ ਜਿਹੜੀਆਂ ਮੁੜ ਤੋਂ ਤਾਜ਼ਾ ਕਰ ਰਹੇ ਨੇ। ਤਾਂ Vikramjit Singh Sahni economics department Punjabi university ਦੇ ਪਹੁੰਚੇ ਹੋਏ ਆ, ਤਾਂ ਅਜਿਹੇ ਵਿੱਚ ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਦੱਸ ਦਈਏ ਕਿ ਅੱਜ ਅ, ਗਵਰਨਰ ਪੰਜਾਬ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਵੀ ਪੰਜਾਬੀ ਯੂਨੀਵਰਸਿਟੀ ਪਹੁੰਚੇ ਸੀ, ਤਾਂ ਉਹਨਾਂ ਨਾਲ ਅੱਜ ਅ, ਵਿਕਰਮਜੀਤ ਸਿੰਘ ਸਾਹਨੀ ਜੋ ਕਿ ਰਾਜ ਸਭਾ ਮੈਂਬਰ ਨੇ, ਉਹ ਵੀ ਪਹੁੰਚੇ ਹੋਏ ਨੇ ਤੇ ਆਪਣੇ ਜਿਹੜਾ ਪੁਰਾਣਾ ਡਿਪਾਰਟਮੈਂਟ ਸੀ ਜਿੱਥੋਂ ਉਹਨਾਂ ਨੇ ਪੜ੍ਹਾਈ ਕੀਤੀ ਆ, ਉੱਥੇ ਉਹ ਮੁਆਇਨਾ ਕਰ ਰਹੇ ਨੇ ਤੇ ਆਪਣੀਆਂ ਜਿਹੜੀਆਂ ਪੁਰਾਣੀਆਂ ਯਾਦਾਂ ਨੇ ਉਹ ਤਾਜ਼ਾ ਕਰ ਰਹੇ ਨੇ। ਤਾਂ ਇਸ ਸੰਬੰਧੀ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਾਹਨੀ ਸਾਹਿਬ ਆਪਣੇ ਪੁਰਾਣੇ ਡਿਪਾਰਟਮੈਂਟ ਪਹੁੰਚੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਕਿਵੇਂ ਲੱਗ ਰਿਹਾ ਕਿ ਆਪਣੀਆਂ ਪੁਰਾਣੀ ਯਾਦਾਂ ਜਿਹੜੀਆਂ ਮੁੜ ਤੋਂ ਤਾਜ਼ਾ ਕਰ ਰਹੇ ਹੋ?
ਬਸ ਅੱਜ ਬਹੁਤ ਦਹਾਕਿਆਂ ਬਾਅਦ ਆਪਣੇ ਇਕਨੋਮਿਕਸ ਡਿਪਾਰਟਮੈਂਟ ਆਏ ਔਰ ਟੂਰ ਸਾਹਿਬ ਹੈੱਡ ਆਫ ਡਿਪਾਰਟਮੈਂਟ ਹੈ। ਮੈਂ ਇਹਨਾਂ ਨੂੰ ਸਾਰੀ ਗੱਲ ਦੱਸੀ ਕਿ ਉਦੋਂ ਡਾਕਟਰ ਐਚ ਕੇ ਮਨਮੋਹਨ ਸਿੰਘ ਸਾਡੇ ਹੈੱਡ ਆਫ ਡਿਪਾਰਟਮੈਂਟ ਸੀ, ਡਿਪਟੀ ਹੈੱਡ ਗੋਬਿੰਦ ਖੰਨਾ ਜੀ ਸੀ, ਸਾਰੇ ਫੈਕਲਟੀ ਦੇ ਵੀ ਨਾਂ ਯਾਦ ਆ ਗਏ, ਸੁੱਚਾ ਸਿੰਘ ਗਿੱਲ ਜੀ, ਘੁੰਮਣ ਸਾਹਿਬ। ਇੱਕ ਮੈਂ ਉਹਨਾਂ ਨੂੰ ਦੱਸਿਆ ਬੜਾ ਡਿਫੀਕਲਟ ਸਬਜੈਕਟ ਸੀ ਇਕਾਨੋਮੈਟ ਇਕੋਨੋਮੈਟ੍ਰਿਕਸ ਦਾ, ਉਹ ਵੀ ਇਹਨਾਂ ਨੂੰ ਯਾਦ ਨਹੀਂ ਹੈ, ਮੈਨੂੰ ਯਾਦ ਆ ਗਿਆ। ਮੈਡਮ ਹੁੰਦੇ ਸੀ ਕੋਈ ਸ਼ਵਿੰਦਰ ਢਿੱਲੋਂ, ਲਾਇ ਮੈਨੂੰ ਇਹ ਵੀ ਯਾਦ ਸੀ ਲਾਇਬ੍ਰੇਰੀ ਕਿੱਥੇ ਵਗੈਰਾ ਵਗੈਰਾ। ਤੋਂ I have very nostalgic memories because ਜਿਹੜਾ ਆਦਮੀ ਦਾ ਐਕੈਡੈਮਿਕ ਜਿਹੜੀ ਡਿਵੈਲਪਮੈਂਟ ਹੈ ਉਹ ਮੇਰੀ ਕਾਲਜ ਵਿੱਚ ਹੋਈ, ਔਰ ਜ਼ਿਆਦਾਤਰ ਮੈਂ ਸਮਝਦਾ ਕਿ ਮੇਰੀ ਇੱਕ ਜਿਹੜੀ ਅਕੈਡਮਿਕ ਡਿਵੈਲਪਮੈਂਟ, ਪਰਸਨੈਲਿਟੀ ਦੀ ਡਿਵੈਲਪਮੈਂਟ, ਆਲ ਰਾਊਂਡ ਪਰਸਨੈਲਿਟੀ, ਕਿਉਂਕਿ ਸਾਹਮਣੇ ਇੱਥੇ ਆਡੀਟੋਰੀਅਮ ਹੈ ਔਰ ਮੈਂ ਯੂਥ ਕਲੱਬ ਦਾ ਪ੍ਰੈਜ਼ੀਡੈਂਟ ਸੀ। ਉਦੋਂ ਯੂਥ ਕਲੱਬ ਦੇ ਪ੍ਰੋਫੈਸਰ ਦਲਜੀਤ ਸਿੰਘ ਹੁੰਦੇ ਸੀ ਇੰਚਾਰਜ, ਤੇ ਮੈਂ ਉਹ ਉਹ ਵੀ ਉਹਦੇ 'ਚ ਸੀ। ਐਨ ਐਸ ਐਸ 'ਚ ਪ੍ਰੋਫੈਸਰ ਬਲਤੇਜ ਸਿੰਘ ਮਾਨ ਹੁੰਦੇ ਸੀ। ਫਿਰ ਹੋਸਟਲ ਨੰਬਰ ਤਿੰਨ ਇੱਥੇ ਸਾਹਮਣੇ ਲਾਸਟ ਹੋਸਟਲ ਹੈ, ਤੇ ਉੱਥੇ ਕਿਉਂਕਿ ਮੈਂ ਯੂ ਜੀ ਸੀ ਸਕਾਲਰਸ਼ਿਪ ਚ ਪੜ੍ਹਿਆ, I was university topper and ਫਿਰ ਮੈਨੂੰ ਯੂ ਜੀ ਸੀ ਸਕਾਲਰਸ਼ਿਪ ਤੇ ਮੈਂ ਪੜ੍ਹਿਆ, ਮਤਲਬ ਭਾਈ ਫੀਸ ਘੱਟ ਹੀ ਹੁੰਦੀ ਸੀ, ਪਰ ਚਲੋ ਇੱਕ ਇੱਜ਼ਤ। ਉਦੋਂ ਮੈਨੂੰ ਹੋਸਟਲ ਨੰਬਰ ਤਿੰਨ ਚ ਐਸ ਪੀ ਐਲ ਇੱਕ ਨੰਬਰ ਕਮਰਾ, ਕਿਉਂਕਿ ਜਿਹੜਾ ਟੌਪਰ ਹੁੰਦੇ ਉਹਨਾਂ ਨੂੰ ਐਸ ਪੀ ਐਲ ਇੱਕ ਨੰਬਰ ਕਮਰਾ ਸੀ। ਤੇ ਫਿਰ ਮੈਨੂੰ ਯਾਦ ਹੈ ਭਗਤ ਸਿੰਘ ਵਾਈਸ ਚਾਂਸਲਰ ਸੀ ਉਦੋਂ। ਇੱਕ ਦਿਨ ਇੱਥੇ ਹੋਸਟਲ ਵਾਲੇ ਕੰਟਰੈਕਟਰ ਖਾਣਾ ਵਧੀਆ ਨਹੀਂ ਦਿੰਦੇ ਸੀ, ਮੈਂ ਇਨੀਸ਼ੀਏਟਿਵ ਲਿਆ ਤੇ ਅਸੀਂ ਕੋਆਪਰੇਟਿਵ ਮੈਸ ਪਹਿਲੇ ਤਿੰਨ ਨੰਬਰ 'ਚ ਸ਼ੁਰੂ ਕੀਤੀ।
ਕੋਆਪਰੇਟਿਵ ਹਾਂਜੀ
ਭਗਤ ਸਿੰਘ ਜੀ ਨੂੰ ਬੁਲਾਇਆ। ਇੱਕ ਸਾਡੇ ਵਾਰਡਨ ਸ਼ਾਇਦ ਲਾਅ ਡਿਪਾਰਟਮੈਂਟ 'ਚ ਗੁਰਦੇਵ ਸਿੰਘ ਹੁੰਦੇ ਸੀ, ਆ ਜਾਂ ਪੰਜਾਬੀ ਦੇ
ਪੰਜਾਬੀ ਦੇ ਸੀ ਸਰ ਉਹ।
ਹਾਂਜੀ,
ਸੀ, ਉਹ ਵਾਰਡਨ ਸੀ ਸਾਡੇ। ਉਹ ਅਸੀਂ ਉਹਦੇ ਕੰਟਰੈਕਟਰ ਦੇ ਭਾਂਡੇ ਭੂੰਡੇ ਬਾਹਰ ਮਾਰੇ। ਫਿਰ ਸਾਰੇ ਯੂਨੀਵਰਸਿਟੀ 'ਚ ਕੋਆਪਰੇਟਿਵ ਮੈਸਾਂ ਚੱਲ ਗਈਆਂ।
ਸ਼ੁਰੂ ਹੋਈਆਂ ਜੀ।
ਉਹ ਤਿੰਨ ਨੰਬਰ 'ਚ ਮੈਂ ਚਲਾਈ। ਯੂਥ ਯੂਥ ਫੈਸਟੀਵਲ ਬਹੁਤ ਕੀਤੇ।
ਔਰ ਡਾਕਟਰ ਸਾਹਿਬ ਹੁਣ ਤੱਕ ਸਕਸੈਸਫੁਲੀ।
ਫਿਰ ਮੈਂ ਜਲੰਧਰ ਦੂਰਦਰਸ਼ਨ ਤੇ ਐਜ਼ ਏ ਹੌਬੀ ਕੰਪੀਅਰ ਕਰਦਾ ਸੀ ਪ੍ਰੋਗਰਾਮ, ਤੇ ਗੁਰਦਾਸ ਮਾਨ ਜੀ ਸਾਡੇ ਸੀਨੀਅਰ ਸੀ। ਐਜ਼ ਡਰਾਮਾ ਡਿਪਾਰਟਮੈਂਟ ਜਿਹੜੀ ਪਿਛਲੀ ਬਿਲਡਿੰਗ ਹੈ, ਸੁਨੀਤਾ ਧੀਰ ਉਹ ਸਾਡੇ ਨਾਲ ਪੜ੍ਹ- ਉਹ ਸਾਡੇ ਤੋਂ ਸੀਨੀਅਰ ਸੀ। ਫਿਰ ਮੈਂ ਜਲੰਧਰ ਦੂਰਦਰਸ਼ਨ ਤੇ ਜਦੋਂ ਕੰਪੀਅਰ ਕਰਦਾ ਸੀ, ਇੱਕ ਪ੍ਰੋਗਰਾਮ ਆਉਂਦਾ ਸੀ ਜਵਾਨ ਤਰੰਗ ਤੇ ਇੱਕ ਪ੍ਰੋਗਰਾਮ ਆਉਂਦਾ ਸੀ ਨੀਲਾ ਅੰਬਰ ਸਾਵੀ ਧਰਤੀ। ਉਹਦੇ ਸਰਦਾਰ ਅਜਮੇਰ ਸਿੰਘ ਸ਼ੌਕਰ ਤੇ ਪੁਰਸ਼ੋਤਮ ਚਾਵਲਾ ਵਗੈਰਾ ਇਹ ਲੋਕ ਸੀ, ਮਿਸਟਰ ਤਤਾਰੀ ਸੀ, ਸੁਰਿੰਦਰ ਸਾਹਨੀ ਸੀ, ਇਹ ਸਾਰੇ ਜਲੰਧਰ ਦੂਰਦਰਸ਼ਨ ਤੇ ਹੁੰਦੇ ਸੀ। ਤੇ ਮੈਂ ਜਲੰਧਰ ਜਾਣਾ, ਫਿਰ ਮੈਂ ਜਲੰਧਰ ਦੂਰਦਰਸ਼ਨ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਜਲੰਧਰ ਦੂਰਦਰਸ਼ਨ ਨਾਲ ਜੋੜਿਆ। ਉਹਨਾਂ ਦੇ ਬਕਾਇਦਾ ਸਾਰੇ ਯੂਥ ਫੈਸਟੀਵਲ ਅਸੀਂ ਕਵਰ ਕਰਦੇ ਸੀ, ਕੰਪੀਅਰ ਮੈਂ ਹੁੰਦਾ ਸੀ। ਫਿਰ ਕਈ ਵਾਰੀ ਗੈਸਟ ਹਾਊਸ 'ਚ ਰੁਕੇ ਤੇ ਤਕਰੀਬਨ ਸਾਡਾ ਉਦੋਂ ਤੇ ਬੜਾ ਇੱਕ ਸੁਖਾਵਾਂ ਮਾਹੌਲ ਸੀ and I have very nostalgic memory.
Sahni Sahib, Sahni Sahib, Sahni ਸਾਹਿਬ, ਜਿਵੇਂ ਤੁਸੀਂ ਇਕਨੋਮਿਕਸ ਡਿਪਾਰਟਮੈਂਟ ਖੜੇ ਹੋ, ਤੁਹਾਡਾ ਡਿਪਾਰਟਮੈਂਟ ਹੈ, ਪਰ ਉਧਰ ਯੂਨੀਵਰਸਿਟੀ ਇਕਨੋਮੀ ਪੱਖੋਂ ਜਿਹੜਾ ਕਾਫੀ ਜੂਝ ਰਹੀ ਹੈ, ਇਹਦੇ ਲਈ ਕੀ ਕੁਝ ਕਰਨਾ ਚਾਹੀਦਾ ਜੀ?
ਨਹੀਂ, ਦੇਖੋ ਦੇਖੋ ਮੈਂ ਮੈਂ ਸੀਐਮ ਸਾਹਿਬ ਨਾਲ, ਚੀਮਾ ਸਾਹਿਬ ਨਾਲ ਬਕਾਇਦਾ ਇੱਕ ਦੋ ਤਿੰਨ ਕੁ ਮਹੀਨੇ ਪਹਿਲੇ ਇਹਨਾਂ ਨੇ ਜੋ ਤੀਹ ਕਰੋੜ ਦਿੰਦੇ ਆ, ਸ਼ਾਇਦ ਪੰਦਰਾਂ ਕਿ ਵੀਹ ਦਿੱਤਾ। ਮੈਂ ਵੀਸੀ ਸਾਹਿਬ ਨੂੰ ਫੋਨ ਕੀਤੇ ਬਿਨਾਂ ਹੀ ਸਵੇਰੇ ਬੈੱਡ ਟੀ ਪੀਂਦੇ ਹੀ ਚੀਮਾ ਸਾਹਿਬ ਨੂੰ ਕੀਤਾ। ਉਹ ਕਹਿੰਦੇ ਨਹੀਂ, don't worry, ਕਿਉਂਕਿ ਮੈਂ ਅੱਜ ਵੀ ਵੀਸੀ ਸਾਹਿਬ ਨੂੰ ਕਿਹਾ ਕਿ ਇਹਦੇ ਤੇ ਵਾਈਟ ਪੇਪਰ ਲਿਆਓ।
ਜੀ।
ਉਹ ਕਹਿੰਦੇ ਨਹੀਂ, ਪਤਾ ਨਹੀਂ ਸੀਐਮ ਸਾਹਿਬ ਕਹਿੰਦੇ ਚਲੋ ਆਪਾਂ ਪਿਛਲਾ ਛੱਡੋ। ਮੈਂ ਕਿਹਾ ਬੱਚੇ ਅਸਲੀਅਤ ਪਤਾ ਲੱਗਣੀ ਚਾਹੀਦੀ ਹੈ ਕਿ ਇੱਥੇ ਜੋ ਗਲਤ ਕੰਮ ਹੋਏ, ਭਰਤੀਆਂ ਹੋ ਗਈਆਂ, ਜੋ ਵੀ, ਮੈਂ ਕਿਸੇ ਦੇ ਕੁਝ ਨਹੀਂ ਕਹਿਣਾ ਚਾਹ ਰਿਹਾ, ਪਰ ਦੇਖੋ ਸਾਡੇ ਨੌਜਵਾਨਾਂ ਦਾ ਭਵਿੱਖ ਅੱਜ ਖਤਰੇ 'ਚ ਹੈ।
ਹੂੰ ਬਿਲਕੁਲ ਬਿਲਕੁਲ, ਧਾਂਦਲੀਆਂ ਹੋਈਆਂ ਜੀ,
ਤੇ ਜੋ ਵੀ ਮੈਂ ਮੈਂ ਜੋ ਵੀ ਹੋ ਗਿਆ ਚਲੋ ਠੀਕ ਹੈ, ਪਰ ਅਸਲੀਅਤ ਤੇ ਸਾਹਮਣੇ ਲਿਆਉਣ। ਲੇਕਿਨ ਹੁਣ ਅੱਗੋਂ ਇਹ ਗੈਪ ਜਿਹੜਾ ਉਹ ਇੰਨਾ ਵੱਡਾ ਹੈ, ਇਹ ਪੜਾ ਹੁਣ ਜੇ ਮੈਂ ਆਪਣੇ ਦੋ ਚਾਰ ਕਰੋੜ ਦੋ ਚਾਰ ਕਰੋੜ ਰੁਪਇਆ ਮੈਂ ਦੇ ਦਿਆਂ, ਮੈਂ ਹੁਣ ਇਕਨੋਮਿਕਸ ਡਿਪਾਰਟਮੈਂਟ ਆਇਆ, ਮੈਂ ਕਿਹਾ ਨਹੀਂ ਯਾਰ ਇਹਨੂੰ ਪੇਂਟ ਪਾਲਿਸ਼ ਇਹਨੂੰ ਤੇ ਠੀਕ ਕਰਾਓ, ਚਲੋ ਦਸ ਇਹਦੇ ਨਾਲ ਉਹ ਪਾੜ ਜਿਹੜਾ ਉਹ ਇੰਨਾ ਪਾੜ
ਦਿਨੋਂ ਦਿਨ ਵੱਧਦਾ ਹੀ ਜਾ ਰਿਹਾ
ਉਹ ਸਾਰਾ
ਜ਼ਿਆਦਾ ਹੈ। ਉਹ ਮੈਂ ਲਾਇਬ੍ਰੇਰੀ ਲਈ ਵੀ ਕਿਹਾ ਵੀ ਚਲੋ ਆਪਾਂ ਬ- ਬਣਾਈਏ ਇੱਕ ਨਵੀਂ ਲਾਇਬ੍ਰੇਰੀ, ਗੁਰੂ ਤੇਗ ਬਹਾਦਰ ਆਡੀਟੋਰੀਅਮ, ਪਰ ਇਹਦਾ ਹੁਣ ਸਮਝ ਨਹੀਂ ਆ ਰਹੀ ਇੰਨਾ ਡੈਫੀਸਿਟ ਕਿਵੇਂ ਪੂਰਾ ਹੋਏਗਾ। ਇਹਦੇ ਲਈ ਤੇ ਕੋਈ ਆਪਾਂ ਨੂੰ ਇਹਦੀ ਇੱਕ ਪੂਰੀ ਰੀ ਵਾਈਟਲਾਈਜੇਸ਼ਨ, ਇਹਦਾ re rehabilitation of the university plan ਬਣਾਉਣਾ ਪਏਗਾ। ਅੱਜ ਤਾਂ ਸਰਕਾਰ ਹੈ, ਸਰਕਾਰ ਵੀ ਡੈਟ 'ਚ ਹੈ, ਸਰਕਾਰ ਵੀ ਡੈਟ 'ਚ ਹੈ, ਉਹ ਫਿਰ ਵੀ ਤਿੰਨ ਸੌ ਸੱਠ ਕਰੋੜ ਰੁਪਈਆ ਉਹ ਧੰਨ ਹੈ ਸਰਕਾਰ, ਧੰਨ ਹੈ ਸੀਐਮ ਸਾਡੇ ਭਗਵੰਤ ਮਾਨ ਜੀ, ਚੀਮਾ ਸਾਹਿਬ ਫਾਈਨੈਂਸ ਮਿਨਿਸਟਰ, ਜਿਹੜੇ ਚਾਰ ਸੌ ਕਰੋੜ ਰੁਪਈਆ ਪੰਜਾਬੀ ਯੂਨੀਵਰਸਿਟੀ ਨੂੰ ਉਹਨਾਂ ਨੇ ਬਚਾਇਆ ਹੈ। ਲੇਕਿਨ ਇਹ ਤਾਂ ਗੱਲ ਸਾਹਮਣੇ ਆਣੀ ਚਾਹੀਦੀ ਨੇ, ਇਹ ਗਿਰਾਵਟ ਕਿਵੇਂ ਹੋਈ?
ਸਾਹਨੀ ਸਾਹਿਬ, ਤੁਹਾਨੂੰ ਲੱਗਦਾ ਵਾਈਟ ਪੇਪਰ ਜਦੋਂ ਆਊਗਾ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਯੂਨੀਵਰਸਿਟੀ ਦੇ ਹਾਲਾਤ ਵੀ ਸੁਧਰਨਗੇ ਜਿਹੜੀਆਂ ਜਾਲੀ ਭਰਤੀਆਂ ਹੋਈਆਂ ਨੇ ਕਈ ਲੱਗਦਾ?
ਨਹੀਂ ਨਹੀਂ, ਮੈਂ ਤਾਂ ਕਹਿੰਦਾ ਨਹੀਂ, ਉਹਦੇ ਨਾਲ ਸੁਧਰਨਗੇ, ਉਹਦੇ ਨਾਲ ਤਾਂ ਇੱਕ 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 ਪਤਾ ਲੱਗੇਗਾ, ਦੂਜਿਆਂ ਲਈ ਸਬਕ ਆਏਗਾ। ਦੇਖੋ, ਗਲਤੀਆਂ ਤੁਹਾਨੂੰ ਆਪਾਂ ਗਲਤੀਆਂ ਤਾਂ ਸਿਰਫ ਇਹ ਹੁੰਦਾ ਕਿ ਐਨਾਲਾਈਜ਼ ਕਰਕੇ ਤਾਂ ਕਿ ਉਹ ਗਲਤੀਆਂ ਕਿਸੇ ਹੋਰ ਕਿਸੇ ਹੋਰ ਯੂਨੀਵਰਸਿਟੀ ਦਾ ਭੱਠਾ ਨਾ ਬਹਿ ਜਾਏ ਨਾ। ਜਿਵੇਂ ਚਾਰ ਸੌ ਕਰੋੜ ਦੇ ਥੱਲੇ ਆ ਗਈ, ਇੱਕ ਬੱਚਿਆਂ ਦੀ ਵੀ ਰੁਝਾਨ ਬਾਹਰ ਜਾਣ ਦਾ, ਐਡਮਿਸ਼ਨਾਂ ਘੱਟ ਰਹੀਆਂ। ਹੁਣ ਸਮਝਦੇ ਹਾਂ ਕਿ ਅਸੀਂ ਸਕਿਲਿੰਗ ਵੱਲ ਜ਼ੋਰ ਦੇ ਰਹੇ ਹਾਂ। ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਮਿਲ ਕੇ ਇੱਕ centre, skill centre of excellence Talwandi Sabo ਖੋਲ੍ਹ ਰਹੇ ਹਾਂ, ਜਿਹਦਾ ਉਦਘਾਟਨ ਵਿਸਾਖੀ ਤੇ ਹੋਏਗਾ। ਤੇ ਇਸ ਲਈ ਸਕਿਲਿੰਗ ਦੀ ਬੜੀ ਲੋੜ ਹੈ ਤਾਂ ਕਿ ਰੋਜ਼ਗਾਰ ਪਿੱਛੇ ਜੋ ਲੋਕ ਜਾਂਦੇ ਨਾ ਕੈਨੇਡਾ, ਜੇ ਆਪਾਂ ਇੱਥੇ ਰੋਜ਼ਗਾਰ ਦੇ ਦਈਏ। ਔਰ ਦੂਜਾ ਸੈਲਫ ਕੌਨਫੀਡੈਂਸ ਨਹੀਂ ਛੱਡਣਾ ਚਾਹੀਦਾ। ਦੇਖੋ, ਮੈਂ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰੀਆ ਅਦਾ ਕਰਦਾ, ਪਰ ਮੈਂ ਵੀ ਇੱਕ ਆਰਡੀਨਰੀ ਘਰ ਦੇ ਵਿੱਚ ਪੈਦਾ ਹੋਇਆ, ਇੱਥੇ ਪੜ੍ਹਨ ਆਇਆ, ਇੱਥੇ ਹੀ ਰਹਿੰਦੇ ਸੀ, ਐਮ ਬੀ ਏ ਕੀਤੀ, ਫਿਰ ਡੇਢ ਸਾਲ ਮੈਂ ਵੀ ਨੌਕਰੀ ਢੂੰਡਦਾ ਰਿਹਾ, ਨੌਕਰੀ ਮਿਲ ਗਈ, ਉੱਥੇ ਟ੍ਰੇਡ ਸਰਵਿਸ ਚਲੇ ਗਏ, ਮਿਨਿਸਟਰੀ ਆਫ ਕਾਮਰਸ, ਫਿਰ ਉਹ ਛੱਡ ਕੇ ਆਪਣਾ ਕੰਮ ਸ਼ੁਰੂ ਕਰ ਲਿਆ। ਗੋਡ ਹੈਜ਼ ਬੀਨ ਕਾਈਂਡ। ਹੁਣ ਵਾਹਿਗੁਰੂ ਨੇ ਪੰਜਾਬ ਦੀ ਸੇਵਾ ਲਈ ਐਮਪੀ ਬਣਾਤਾ। ਤੇ ਇਦਾਂ ਬੜੀਆਂ ਉਦਾਹਰਨਾਂ ਨੇ ਜਿਨ੍ਹਾਂ ਨੇ ਪੰਜਾਬੀ ਯੂਨੀਵਰਸਿਟੀ, ਪੰਜਾਬ ਦੇ ਯੂਥ ਨੇ ਕਿੰਨੀਆਂ ਮੱਲਾਂ ਮਾਰੀਆਂ। ਆਈਏਐਸ ਆਫੀਸਰ ਸਭ ਦੇਖ ਲਓ, ਆਰਮੀ ਦੇ ਦੇਖ ਲਓ, ਬਿਸ਼ਨ ਬੇਦੀ, ਏਅਰ ਮਾਰਸ਼ਲ ਅਰਜਨ ਸਿੰਘ, ਮਤਲਬ ਹਜ਼ਾਰਾਂ ਬੰਦਿਆਂ ਦੀ ਲਿਸਟ ਹੈ ਜਿਨ੍ਹਾਂ ਨੇ ਹਾਕੀ 'ਚ ਅਜੀਤ ਪਾਲ, ਕੋਈ sports, culture, music, film, academics, literature ਦੇ ਵਿੱਚ ਕਿਤੇ ਵੀ ਦੇਖ ਲਓ, ਆਰਟਸ ਦੇ ਵਿੱਚ ਮੱਲਾਂ ਮਾਰੀਆਂ ਪੰਜਾਬੀਆਂ ਨੇ। But we have to work hard. ਇਹ ਜਿਹੜਾ ਇਹ ਫਲਾਈ ਬਾਈ ਨਾਈਟ ਵਾਲਾ ਕੰਮ ਚੱਲ ਗਿਆ, ਮੈਂ ਦੇਖਿਆ ਚੰਡੀਗੜ੍ਹ ਤੋਂ ਪਟਿਆਲੇ ਚੱਲਿਆ, ਬੋਰਡ ਹੀ ਸਾਰੇ ਇਹ ਹੈ ਵੀ ਫਾਈਵ ਪਲੱਸ 'ਚ ਕੈਨੇਡਾ ਪਹੁੰਚਾ ਦਿਓ, ਇਹਦੇ 'ਚ ਪਹੁੰਚਾ ਦਿਓ। ਅਸੀਂ ਤੇ ਹੁਣ ਸਾਰੇ ਜਿਹੜੇ ਇਲੀਗਲ ਏਜੰਟਸ ਹੈ ਉਹਨਾਂ ਦੇ ਵੀ ਸਿੱਟ ਬਣਵਾਤੀ ਹੈ, ਬਾਹਰੋਂ ਯੂਥ ਨੂੰ ਵੀ ਕੱਢ ਰਹੇ ਹਾਂ, ਆਪਣੀਆਂ ਧੀਆਂ ਭੈਣਾਂ ਨੂੰ ਵੀ ਅਸੀਂ ਕੱਢਿਆ ਓਮਾਨ ਤੋਂ। ਲੇਕਿਨ ਇਹ ਆਪਾਂ ਨੂੰ ਉਹਦੇ ਤੇ ਠੱਲ ਪਾਣੀ ਪਏਗੀ ਕਿ ਜਿਹੜਾ ਉਹਦਾ ਇਹ ਇਰਾਦਾ ਕਿ ਜਿਵੇਂ ਇਕਨੋਮਿਕਸ ਡਿਪਾਰਟਮੈਂਟ, ਉਹਦੇ ਇਕਨੋਮਿਕਸ ਦੇ ਨਾਲ ਨਾਲ ਇੱਕ ਆਪਾਂ ਉਹਨਾਂ ਨੂੰ ਕੋਈ ਨਾ ਕੋਈ ਸਕਿੱਲ ਵੀ ਦੇ ਦਈਏ ਤਾਂ ਕਿ ਫਿਰ ਉਹ ਕਿਉਂਕਿ ਸਾਰੇ ਬੱਚੇ ਐਕੈਡੈਮਿਕਸ ਨਹੀਂ ਕਰ ਸਕਦੇ।
ਇੱਕ ਤੁਸੀਂ ਐਨ ਆਰ ਜੀ ਦੀ ਗੱਲ ਕੀਤੀ ਹੈ ਵੀ ਜਦੋਂ ਅਸੀਂ ਰੋਡ ਦੇ ਉੱਪਰ ਆਏ ਤਾਂ ਬੋਰਡ ਲੱਗੇ ਸੀ ਵੀ ਆ ਪੰਜ ਬੈਂਡ ਤੇ ਅਮਰੀਕਾ ਜਾਓ, ਦਸ ਬੈਂਡ ਤੇ ਕੈਨੇਡਾ ਜਾਓ, ਕਿ ਤੁਹਾਨੂੰ ਲੱਗਦਾ ਵੀ ਪੰਜਾਬ ਸਰਕਾਰ ਨੂੰ ਵੀ ਕੋਈ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ ਕੋਈ?
ਹਾਂ ਹਾਂਜੀ ਹਾਂਜੀ ਨਹੀਂ, ਉਹਨਾਂ ਨੇ ਤਾਂ ਦੇਖੋ ਸਿੱਟ ਬਣਵਾਤੀ, ਮਾਨ ਸਾਹਿਬ ਨੇ, ਡੀਜੀਪੀ ਗੌਰਵ ਯਾਦਵ ਜੀ ਨੇ ਸਿੱਟ ਬਣਾਤੀ। ਹੁਣ ਸਾਰੇ ਡੀਸੀਜ਼ ਨੂੰ ਆਦੇਸ਼ ਜਾਰੀ ਹੋ ਰਹੇ ਕਿ ਜਿਹੜੇ ਇਲੀਗਲ ਏਜੰਟ, ਅਸੀਂ ਜਿੰਨੇ ਇਲੀਗਲ ਏਜੰਟ ਹੈ ਜਾਂ ਜਿਹੜੇ ਲੀਗਲ ਏਜੰਟ ਹੈ ਉਹਨਾਂ ਦੀ ਲਿਸਟ ਦਿੱਤੀ, ਜਿਹੜੇ ਐਮਈਏ ਦੀ ਵੈਬਸਾਈਟ ਤੇ ਇਲੀਗਲ ਹੈ ਉਹ ਇਹਨਾਂ ਨੂੰ ਲਿਸਟ ਦਿੱਤੀ। ਹੁਣ ਐਡਮਿਨਿਸਟ੍ਰੇਸ਼ਨ, ਉਹ ਇਹ ਡੀਸੀ, ਹਰ ਡੀਸੀ ਦੇਖੋ ਸਾਹਿਬ, ਇਹ ਡੀਸੀ ਜ਼ਿਲ੍ਹੇ ਦਾ ਮਾਲਕ ਹੈ, ਐਸਐਸਪੀ ਹੈ, ਉਹ ਆਪਣੇ ਇਲਾਕੇ 'ਚ ਸੁਨਿਸ਼ਚਿਤ ਕਰਨ ਕਿ ਕੋਈ ਵੀ ਇਲੀਗਲ ਏਜੰਟ ਇਹ ਬੱਚਿਆਂ ਨੂੰ ਵਰਗਲਾਵੇ ਨਾ, ਉਹਨਾਂ ਦਾ ਸ਼ੋਸ਼ਣ ਨਾ ਕਰੇ, ਉਹਨਾਂ ਦਾ ਐਕਸਪਲੋਇਟੇਸ਼ਨ ਨਾ ਕਰੇ, ਤਾਂ ਹੀ ਇਹ ਕੰਮ ਰੁਕ ਸਕਦਾ। ਬਹੁਤ ਬਹੁਤ ਧੰਨਵਾਦ।
ਲਾ ਲਾਸਟ।
ਤਾਂ ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਅੱਜ ਆਪਣੇ ਪੰਜਾਬੀ ਯੂਨੀਵਰਸਿਟੀ ਪਹੁੰਚੇ ਹੋਏ ਨੇ ਤੇ ਆਪਣੇ ਪੁਰਾਣੇ ਡਿਪਾਰਟਮੈਂਟ ਦਾ ਜਿਹੜਾ ਮੁਆਇਨਾ ਕਰ ਰਹੇ ਨੇ ਤੇ ਆਪਣੀਆਂ ਪੁਰਾਣੀਆਂ ਯਾਦਾਂ ਜਿਹੜੀਆਂ ਤਾਜ਼ੀਆਂ ਕਰਦੇ ਨਜ਼ਰ ਆਏ ਨੇ। ਤਾਂ ਉੱਥੇ ਹੀ ਉਹਨਾਂ ਨੇ ਇੱਕ ਵੱਡੀ ਗੱਲ ਕਹਿ ਦਿੱਤੀ ਆ ਕਿ ਵਾਈਸ ਚਾਂਸਲਰ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਜੋ ਵੀ ਧਾਂਦਲੀਆਂ ਪਿਛਲੇ ਸਮੇਂ ਦਰਮਿਆਨ ਹੋਈਆਂ ਨੇ, ਉਹਨਾਂ ਤੇ ਵਾਈਟ ਪੇਪਰ ਲਿਆਂਦਾ ਜਾਵੇ ਤਾਂ ਜੋ ਪਤਾ ਲੱਗੇ ਕਿ ਕਿੱਥੇ ਕਿੱਥੇ ਘਾਟ ਹੈ, ਯਾਨੀ ਕਿ ਆਰਥਿਕ ਪੱਖੋਂ ਜਿਹੜੇ ਆ ਕਮਜ਼ੋਰ ਹੋ ਰਹੀ ਹੈ ਦਿਨੋਂ ਦਿਨ ਪੰਜਾਬੀ ਯੂਨੀਵਰਸਿਟੀ, ਉਸ ਨੂੰ ਕਿਵੇਂ ਸੁਧਾਰਿਆ ਜਾਵੇ, ਇਸ ਦੇ ਲਈ ਵਾਈਟ ਪੇਪਰ ਦੀ ਜ਼ਰੂਰਤ ਹੈ। ਉਹ ਕਹਿੰਦੇ ਹਾਲਾਂਕਿ ਅਸੀਂ ਗੱਲਬਾਤ ਕੀਤੀ ਹੈ ਤੇ ਇਸ ਤੇ ਕਿੰਨਾ ਕੰਮ ਹੋਇਆ, ਇਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। On air ਤੋਂ ਸਤਨਾਮ ਸਿੰਘ ਉਠੋਈ, ਅੰਕੁਸ਼ ਦੇ ਨਾਲ।